ਕਰਕੇ ਜਦੋਂ ਕੋਈ ਮੁਫਤ ਸਹੂਲਤਾਂ ਮਿਲਦੀਆਂ ਨੇ, ਉਹਦੇ ਵਿੱਚ ਆਪਾਂ ਨੂੰ ਪਤਾ ਹੀ ਆ ਵੀ ਕੀ ਰੌਲਾ ਪੈਂਦਾ। ਉਹ ਅਕਸਰ ਹੀ ਆਪਾਂ ਗੱਲਬਾਤ ਕਰਦੇ ਹਾਂ ਉਹਦੀ, ਅਤੇ ਉਹਦੇ 'ਚ ਵੀ ਇੱਕ ਯੂਪੀ ਵਾਲਾ ਬੜਾ ਰੌਲਾ ਪਿਆ ਹੋਇਆ ਵੀ ਉਹਦੇ ਵਿੱਚ ਰਾਸ਼ਨ ਕਾਰਡ ਜਿਹੜੇ ਸੀਗੇ, ਉਹ ਸਾਢੇ ਦਸ ਲੱਖ ਦੇ ਕਰੀਬ ਰਾਸ਼ਨ ਕਾਰਡ ਇੱਦਾਂ ਦੇ ਬਣੇ ਹੋਏ ਸੀਗੇ ਜਿਹੜੇ ਕਿ ਜ਼ਰੂਰਤਮੰਦ ਹੀ ਨਹੀਂ ਹੈਗੇ, ਜਿਹਦੇ ਵਿੱਚ ਇਕੱਤਰ ਹਜ਼ਾਰ ਬੀਬੀਆਂ ਇਹੋ ਜਿਹੀਆਂ ਜਿਹੜੀਆਂ ਕਿ ਸੁਹਾਗਣਾਂ ਹੁੰਦੀਆਂ ਹੋਈਆਂ ਵੀ ਉਹਨਾਂ ਨੇ ਆਪਣੇ ਆਪ ਨੂੰ ਵਿਧਵਾ ਦਿਖਾ ਕੇ ਤੇ ਕੀਤਾ ਹੋਇਆ।
ਉੱਥੇ ਜਿੱਦਾਂ ਆਪਣੇ ਇੱਥੇ, ਮੇਰੀ ਗੱਲ ਸੁਣੋ, ਇੱਕ ਬੀ ਐਮ ਡਬਲਿਊ ਵਾਲਾ ਸ਼ਾਇਦ ਕੈਮਰੇ 'ਚ ਕੈਪਚਰ ਹੋਇਆ ਸੀਗਾ,
ਹੂੰ।
ਤੇ ਉਦਾਂ ਹੀ ਉੱਥੇ ਵੀ ਸੱਤਰ ਹਜ਼ਾਰ ਵਿਡੋ ਜਿਹੜੀਆਂ ਉਹ ਸੁਹਾਗਣਾਂ ਪਾਈਆਂ ਗਈਆਂ।
ਜੀ।
ਜੇ ਬੀ ਐਮ ਡਬਲਿਊ 'ਚ ਅਨਾਜ ਢੋਇਆ ਜਾ ਸਕਦਾ ਫ੍ਰੀ ਵਾਲਾ, ਤੇ ਫਿਰ ਕੀ ਵਿਡੋ ਨਹੀਂ ਹੋਇਆ ਜਾ ਸਕਦਾ ਕਾਗਜ਼ਾਂ 'ਚ?
ਹੂੰ।
ਕੀ ਫਰਕ ਪੈਣਾ ਜੇ ਘਰ ਵਾਲਾ ਕਾਗਜ਼ਾਂ 'ਚ ਮਾਰਨਾ ਵੀ ਪਿਆ ਤੇ ਕੀ ਆ?
ਜੀ।
ਉਹ ਜਦੋਂ ਸਾਡੀ ਜ਼ਮੀਰ ਹੀ ਮਰ ਗਈ ਹੈ, ਕਿਹੜੀ ਗੱਲ ਆ?
ਬਿਲਕੁਲ। ਹੂੰ।
ਠੀਕ ਹੈ ਨਾ ਜੀ? ਜਦੋਂ ਅਸੀਂ ਕਹਾਵਤ ਹੀ ਪ੍ਰਵਾਨ ਕਰ ਲਈ ਮੁਫਤ ਦਾ ਤੇਲ ਜੁੱਤੀ 'ਚ, ਤੇ ਤੇਲ ਤੇ ਆਪਾਂ ਸਿਰ 'ਚ ਵੀ ਲਾਉਨੇ, ਫਿਰ ਜੁੱਤੀ ਦਾ ਤੇਲ ਅਸੀਂ ਸਿਰ 'ਚ ਵੀ ਲਾਵਾਂਗੇ।
ਜੀ।
ਸਰ, ਅਸੀਂ ਬੜੀਆਂ ਗਲਤ ਮਿੱਥਾਂ ਜੋੜੀ ਬੈਠੇ ਆ।
ਹੂੰ।
ਤੇਲ ਤੇ ਪੀਣਾ ਵੀ ਪੈਂਦਾ ਕਈ ਵਾਰ, ਇਹਦਾ ਮਤਲਬ ਕਿ ਅਸੀਂ ਜੁੱਤੀ ਦਾ ਤੇਲ ਵੀ ਪੀ ਲਾਂਗੇ ਸਰ, ਤੇਲ ਤੇ ਝੱਸਣਾ ਵੀ ਪੈਂਦਾ।
ਜੀ। ਫਿਰ ਜਦੋਂ ਜ਼ਮੀਰ ਮਰ ਗਈ ਵਾਲੀ ਗੱਲ ਹੀ ਹੋ ਗਈ ਫਿਰ ਜਦੋਂ ਫਿਰ ਤਾਂ ਮੂੰਹ 'ਚ ਰਿਹਾ ਹੀ ਨਹੀਂ ਮਗਰ।
ਫਿਰ ਘਰ ਵਾਲਾ ਮਾਰਨਾ ਕਿੱਡੀ ਗੱਲ ਆ? ਇੱਥੇ ਤਾਂ ਸੱਚੀ ਮੁੱਚੀ ਪ੍ਰੇਮੀ ਨਾਲ ਰਲ ਕੇ ਘਰ ਵਾਲਾ ਮਾਰ ਦਿੰਦੀਆਂ ਨੇ।
ਹੂੰ।
ਪੁੱਤ ਮਾਰਿਆ ਉਹ ਆਪਾਂ ਕੀਤੀ ਸੀ ਨਾ ਖਬਰ ਆ, ਦਸ ਕੇ ਬਾਰਾਂ ਸਾਲਾਂ ਬਾਅਦ ਉਹਦੀ ਲਾਸ਼ ਕੱਢੀ ਆ।
ਜੀ ਜੀ ਆ ਥੋੜੇ ਦਿਨ ਪਹਿਲਾਂ, ਕਿੰਨੇ ਬਾਰਾਂ ਸਾਲਾਂ ਬਾਅਦ ਨਿਕਲੀ। ਜੀ।
ਤੇ ਫਿਰ ਕਾਗਜ਼ਾਂ 'ਚ ਮਾਰਨਾ ਕਿੱਡਾ ਕੁ ਔਖਾ ਹੋ ਗਿਆ ਸਾਹਿਬ।
ਹੂੰ।
ਗੱਲ ਇਹ ਆ ਜਨਾਬ ਕਿ ਉੱਥੇ ਤੇ ਢਾਈ ਲੱਖ ਬੰਦਾ ਇਦਾਂ ਦਾ ਮਿਲਿਆ ਹੈ ਜਿਹੜਾ I T R ਭਰਦਾ, ਇਨਕਮ ਟੈਕਸ ਰਿਟਰਨ ਭਰਦਾ, ਢਾਈ ਲੱਖ।
ਜੀ। ਹੂੰ।
ਅਸੀਂ ਤਾਂ ਬਹੁਤ ਪਿਛਾਂ ਫਿਰਦੇ ਹਾਂ ਜਨਾਬ।
ਨਾਲੇ ਉੱਧਰ ਲਈ ਜਾਂਦੇ, ਕਮਾਲ ਹੈ।
ਹਾਏ ਕਮਾਲ, ਹਾਏ ਕਮਾਲ, ਕੀ ਕਰੀਏ ਸਰ?
ਹੂੰ।
ਸਾਡੇ ਵੀ ਇੱਥੇ ਇਦਾਂ ਦੇ ਆ ਕਿ ਬਾਈ ਉਧਰੋਂ ਵਾਟਰ ਵਰਕਸ ਵਾਲੀ ਡਿੱਗੀ ਦੇ ਬਰੋਬਰ ਕੋਠੀ ਹੁੰਦੀ ਆ ਓਡੀ, ਮਤਲਬ ਕਿ ਉਹਦਾ ਛੱਜਾ ਜਿਹਾ ਤਾਂ ਟੈਂਕੀ ਜਿਹੜੀ ਹੁੰਦੀ ਆ ਨਾ, ਲਗਭਗ ਓਡੀ ਬਣੀ ਹੁੰਦੀ ਆ ਕੋਠੀ ਦੀ ਜਿੱਡੀ ਵਾਟਰ ਵਰਕਸ ਵਾਲੀ ਟੈਂਕੀ ਹੁੰਦੀ ਹੈ।
ਹੂੰ। ਜੀ। ਹੂੰ।
ਤੇ ਲਾਈਨ 'ਚ ਡਿਪੂ ਦੇ ਉਹ ਵੀ ਲੱਗਾ ਹੁੰਦਾ ਸਰਦਾਰ, ਰੱਖਦੇ ਟਰਾਲੀ ਦੇ ਵਿੱਚ, ਕਾਰ ਦੇ ਵਿੱਚ, ਜੀਪ ਦੇ ਵਿੱਚ ਚਾਰ ਗੱਟੇ,
ਹੂੰ। ਚੱਕਣਾ ਵੀ ਆਪ ਨਹੀਂ ਹੁੰਦਾ, ਉਹ ਵੀ ਬੰਦਾ ਰੱਖਿਆ ਹੁੰਦਾ ਵੀ ਚੱਕ ਲਿਓ ਭੱਜ ਕੇ।
ਬੰਦਾ ਰੱਖਿਆ ਹੁੰਦਾ ਸੀ।
ਹੂੰ।
ਤੇ ਪੁੱਛੋ, ਹਾਂਜੀ ਸਰਦਾਰ ਸਾਹਿਬ, ਦੇ ਕੇ ਮੁੱਛ ਨੂੰ ਉਹ ਡੰਗਰਾਂ ਨੂੰ ਪਾ ਦਿਆਂਗੇ।
ਹੂੰ।
ਸ਼ਾਬਾਸ਼ ਤੁਹਾਡੇ, ਸ਼ਾਬਾਸ਼ ਤੁਹਾਡੇ
ਮੈਂ ਫਰੀ ਵਾਲਾ ਜਾਣ ਨਹੀਂ ਦੇਣਾ ਹਾਲੇ, ਪਰ ਇੱਧਰ ਵੀ ਕਹਿ ਰਹੇ ਆ ਦਸ ਗਿਆਰਾਂ ਲੱਖ ਕਾਰਡ ਇੱਧਰ ਸਰਕਾਰ ਕਹਿ ਰਹੀ ਹੈ ਵੀ ਇੱਧਰ ਵੀ ਕੱਟੋ।
ਸਰ। ਹਾਂ, ਸਹੀ ਕਹਿ ਰਹੇ ਹੋ ਤੁਸੀਂ, ਗਿਆਰਾਂ ਲੱਖ ਉਹ ਵੈਰੀਫਿਕੇਸ਼ਨ ਹੁਣ ਕੇ ਵਾਈ ਸੀ ਕਰਵਾਉਂਦੇ ਆ ਉਹ
ਹੂੰ। ਜੀ।
ਉਹ ਜਿਹੜੀ ਪੀਐਮ ਕਿਸਾਨ ਨਿਧੀ ਯੋਜਨਾ, ਉਹਦੇ ਚ ਦੇਖੋ ਕਿੰਨੇ ਕੱਟੇ ਗਏ, ਆਪਾਂ ਉਹ ਵੀ ਗੱਲ ਕੀਤੀ।
ਹਾਂਜੀ, ਉਹ ਉਹਦੇ ਨਾਲ ਆਪਾਂ ਗੱਲ ਕੀਤੀ ਉਹ ਵੀ, ਹਾਂ। ਜੀ।
ਗਿਆਰਾਂ ਲੱਖ ਯਾਰ, ਪੰਜਾਹ ਪਰਸੈਂਟ ਪੰਜਾਬ ਤੇ ਅਨਾਜ ਲਈ ਜਾਂਦਾ, ਪੰਜਾਹ ਪਰਸੈਂਟ ਕਮਾਲ ਦੀ ਗੱਲ ਹੈ।
ਹੂੰ।
ਹੁਣ ਗਿਆਰਾਂ ਲੱਖ ਇੱਕੋ ਝਟਕੇ ਚ ਹੋ ਗਿਆ ਤਾਂ ਇਹਦਾ ਮਤਲਬ ਇਹ ਆ ਕਿ ਤੇਰਾਂ ਸਾਲ ਗਿਆਰਾਂ ਲੱਖ ਤੇ ਸਿੱਧਾ ਹੀ ਅਨਾਜ ਲੈ ਗਿਆ, ਹਾਲੇ ਪਹਿਲਾਂ ਕੱਟੇ ਗਏ।
ਜੀ। ਹੂੰ ਹੂੰ।
ਜੇ ਕੁੱਲ ਮਿਲਾ ਕੇ ਦੇਖੀਏ ਤਾਂ ਇਦਾਂ ਲੱਗਦਾ ਕਿ ਸੈਂਕੜੇ ਹਜ਼ਾਰਾਂ ਟਨ ਤੇ ਅਸੀਂ ਬਿਨਾਂ ਲਾਭਪਾਤਰੀ ਯੋਗ ਹੋਣ ਦੇ ਖਾ ਗਏ ਆ।
ਜੀ, ਹਜੇ ਹਜੇ ਅਸੀਂ ਰੌਲਾ ਪਾਉਣੇ, ਫਿਰ ਸਰਕਾਰਾਂ ਵੀ ਕੀ ਕਰਨ।
ਅਰੇ ਸਰ, ਤੇ ਜੇ ਉਥੇ ਸੱਥ 'ਚ ਬਹਿ ਕੇ ਗੱਲ ਛੇੜ ਲਈਏ ਤੇ ਫੇਰ ਸਾਡਾ ਇਤਿਹਾਸ ਸਾਡਾ ਬਈ ਓਹੋ ਬਾਵੇ ਕਿੱਲੇ ਪੁੱਛ ਲੋ, ਉਹ ਹੋਣਗੇ ਪੰਜ ਦਸ, ਕਹਿਣਗੇ ਕਿ ਪੰਦਰਾਂ ਵੀਹ ਤਾਂ ਇੱਧਰ ਆ ਅਗਲੇ ਖੇਤ ਹੈ, ਪੰਦਰਾਂ ਵੀਹ ਪਿਛਲੇ ਖੇਤ ਆ, ਗਬਲੇ ਖੇਤ ਹੈ।
ਹੂੰ। ਜਿੱਥੋਂ ਤੱਕ ਨਿਗਾਹ ਜਾਂਦੀ ਹੈ ਬਸ ਉਹੀ ਹੈ।
ਨਾ ਅਰੇ ਸਾਹਿਬ ਕਿਆ ਯਾਰ, ਗੱਲ ਨੀਅਤ ਦੀ ਹੁੰਦੀ ਹੈ, ਗੱਲ ਨੀਅਤ ਦੀ ਹੁੰਦੀ ਹੈ ਜਨਾਬ।
ਜੀ ਜੀ ਜੀ।
ਮੈਂ ਮਤਲਬ ਕਿ ਅੱਗੇ ਵੀ ਗੱਲ ਸ਼ਾਇਦ ਸੁਣਾਈ ਹੈ ਤੁਹਾਨੂੰ ਕਿ ਕਈ ਚੀਜ਼ਾਂ ਨਾ ਤੁਹਾਨੂੰ ਖੁਦ ਨੂੰ ਮਾਣ ਮਹਿਸੂਸ ਕਰਨ ਦਾ ਸਬੱਬ ਬਖਸ਼ਦੀਆਂ।
ਹੂੰ।
ਮੈਂ ਇਹ ਲਾਭਪਾਤਰੀ ਸੀਗਾ, ਦੋ ਹਜ਼ਾਰ ਬਾਰਾਂ ਦਾ ਲਾਭਪਾਤਰੀ ਸੀਗਾ।
ਹੂੰ।
ਸਾਡੇ ਤੇ ਬਹੁਤ ਗਰੀਬੀ ਸੀਗੀ, ਯਾਨੀ ਮੁਫਤ ਅਨਾਜ ਲੈਂਦੇ ਸੀ ਅਸੀਂ, ਲਾਭਪਾਤਰੀ ਸੀਗੇ ਅਸੀਂ, ਯੋਗ ਸੀਗੇ, ਸਭ ਕੁਝ ਸੀ।
ਜੀ। ਹੂੰ ਹੂੰ।
ਤੇ ਆਪਾਂ ਇਹੀ ਕਹਿੰਦੇ ਸੀ ਕਿ ਪ੍ਰਮਾਤਮਾ ਕਿਤੇ ਇੰਨੇ ਜੋਗਾ ਕਰਦੇ ਯਾਰ ਕਿ ਰੋਟੀ ਆਪਦੀ ਕਮਾ ਲਈਏ।
ਹੂੰ।
ਸਰ, ਜਿੱਦਣ I T R ਭਰਨੀ ਸਟਾਰਟ ਕੀਤੀ, ਮਨ 'ਚ ਪਹਿਲਾ ਇਹੀ ਖਿਆਲ ਆਇਆ ਕਿ ਹੁਣ ਨਹੀਂ, ਬਸ। ਕੋਵਿਡ ਦੇ ਵਿੱਚ ਵੀ ਨਹੀਂ ਲਿਆ ਮੈਂ।
ਜੀ।
ਮੈਂ ਆਪਣੇ ਸਰਪੰਚ ਉਦੋਂ ਨਿਕਲਿਆ ਨਹੀਂਗਾ ਨਾ ਮੇਰਾ ਪੋਰਟਲ ਪਾਰਟਲ ਸ਼ਾਇਦ ਇਹਨਾਂ ਦੀ ਸਮੱਸਿਆ। ਮੈਂ ਕਿਹਾ ਜੀ ਕਿ ਮੇਰਾ ਅਨਾਜ ਮੇਰੇ ਘਰ ਨਹੀਂ ਆਉਣਾ, ਤੁਸੀਂ ਦੇ ਦਿਓ ਜਿਹਨੂੰ ਮਰਜ਼ੀ ਦੇ ਦਿਓ, ਲੋੜਵੰਦ ਹੈ ਜਿਹੜਾ।
ਹੂੰ ਹੂੰ।
ਫਿਰ ਮੇਰੇ ਦੋਸਤ ਸੀਗੇ ਇਸ ਮਹਿਕਮੇ 'ਚ, ਮੈਂ ਕਹਿ ਕੇ ਜਾ ਕੇ ਧੱਕੇ ਖਾ ਕੇ ਕਹਿ ਲਓ ਪੂਰੀ ਮਿਹਨਤ ਕਰਕੇ ਮੈਂ ਕਿਹਾ ਜੀ ਮੇਰਾ ਨਾਂ ਡਿਲੀਟ ਕਰੋ, ਵੀ ਆਉਣੇ ਵੀ ਨਹੀਂ ਚਾਹੀਦੇ, ਮੈਂ ਲੈਂਦਾ ਤਾਂ ਹੈ ਨਹੀਂ, ਆਉਣੇ ਵੀ ਨਹੀਂ ਚਾਹੀਦੇ, ਜਿਹੜਾ ਲਾਭਪਾਤਰੀ ਹੈ, ਯੋਗ ਹੈ, ਗਰੀਬ ਹੈ, ਉਹਦੇ ਮੂੰਹ 'ਚ ਜਾਣੇ ਚਾਹੀਦੇ ਆ ਸਾਹਿਬ।
ਜੀ। ਹੂੰ ਹੂੰ। ਹੂੰ ਹੂੰ। ਜ਼ਰੂਰਤਮੰਦ ਨੂੰ ਮਿਲਣੇ ਚਾਹੀਦੇ।
ਤੋ ਸਾਰੇ ਉਹ ਹੈਰਾਨ ਸੀ, ਕਹਿੰਦੇ ਯਾਰ ਇੱਥੇ ਤੇ ਵਿੱਚ ਪਾਉਣ ਲਈ ਸਿਫਾਰਸ਼ਾਂ ਲੋਕੀ ਪਾਉਂਦੇ ਚੰਗੇ ਭਲੇ। ਮੈਂ ਕਿਹਾ ਯਾਰ ਫਿਰ ਉਹ ਤਾਂ ਹੁਣ ਆਂਦੇ ਹੁੰਦੇ ਆ ਕਿ ਢਿੱਡੋਂ ਭੁੱਖਾ ਰੱਜ ਜਾਂਦਾ, ਨੀਤੋਂ ਭੁੱਖਾ ਨਹੀਂ ਰੱਜਦਾ।
ਨੀਤਾਂ ਭੁੱਖਾ ਨਹੀਂ ਰਹਿੰਦਾ ਜੀ।
ਤਾਂ ਨੀਤੋਂ ਯਾਰ ਜੇ ਤੁਸੀਂ ਰੱਜੇ ਹੋਏ ਹੋ ਨਾ ਤਾਂ ਤੁਸੀਂ ਸੁਲਤਾਨ ਹੋ ਯਾਰ, ਤੇ ਜੇ ਤੁਸੀਂ ਨੀਤੋਂ ਭੁੱਖੇ ਹੋ ਤੁਸੀਂ ਗਲਤਾਨ ਹੋ।
ਹੂੰ। ਹੂੰ।
ਚਾਹੇ ਤੁਸੀਂ ਮਤਲਬ ਕਿ ਐਲ ਵੀ ਪਾ ਲਓ ਤੇ ਫਲਾਣਾ ਪਾ ਲਓ, ਢਮਕਾਣਾ ਪਾ ਲਓ, ਅਰਮਾਨੀ ਲਾ ਲਓ, ਜੋ ਮਰਜ਼ੀ ਕਰ ਲਓ, ਠੀਕ ਹੈ ਨਾ ਜੀ।
ਜੀ ਜੀ। ਹੂੰ ਹੂੰ।
ਤਾਂ ਗੱਲ ਨੀਅਤ ਦੇ ਰੱਜੇ ਦੀ ਹੁੰਦੀ ਹੈ ਜਨਾਬ। ਤੇ ਸਾਡੇ 'ਚ ਬਹੁਤ ਮੇਰੀ ਗੱਲ ਚੁੱਭਦੀ ਬਥੇਰੀ ਹੁੰਦੀ ਹੈ, ਪਰ ਆਪਣੇ ਆਪ ਨਾਲ ਸਵੈ ਪੜਚੋਲ ਕਰ ਲਿਓ ਕਿ ਅਸੀਂ ਗਲਤ ਹੈ ਕਿ ਸਹੀ ਹਾਂ।
ਹੂੰ। ਬਿਲਕੁਲ ਬਿਲਕੁਲ ਮਿੰਟੂ ਜੀ, ਬਿਲਕੁਲ ਜੀ। ਅ, ਮਨਦੀਪ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।